ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ 24 ਲੱਖ ਦੀ ਲਾਗਤ ਨਾਲ PNB ਰੋਡ ਦੀ ਅਪਗ੍ਰੇਡੇਸ਼ਨ ਦੇ ਕੰਮ ਦਾ ਨੀਂਹ ਪੱਥਰ ਰੱਖਣ ਮੌਕੇ ਕਿਹਾ ਕਿ ਬੱਸੀ ਪਠਾਣਾ ਦੀ PNB ਰੋਡ ਦੀ ਅਪਗ੍ਰੇਡੇਸ਼ਨ ਲੰਬੇ ਸਮੇਂ ਤੋਂ ਲੰਬਿਤ ਸੀ, ਜਿਸ ਕਾਰਨ ਲੋਕਾਂ ਨੂੰ ਆਵਾਜਾਈ ਵਿੱਚ ਮੁਸ਼ਕਲ ਆ ਰਹੀ ਸੀ। ਉਹਨਾਂ ਦੱਸਿਆ ਕਿ ਪਹਿਲਾਂ ਇਹ ਸੜਕ ਲੋਕ ਨਿਰਮਾਣ ਵਿਭਾਗ ਅਧੀਨ ਪੈਂਦੀਆਂ ਸਨ, ਪਰੰਤੂ ਹੁਣ ਉਹਨਾਂ ਨੇ ਇਹ ਸੜਕਾਂ ਨਗਰ ਕੌਂਸਲ ਅਧੀਨ ਲਿਆ ਕੇ ਸੜਕ ਦੇ ਨਿਰਮਾਣ ਦੀ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਕਰਵਾਇਆ ਹੈ।
ਬਹੁਤ ਬਹੁਤ ਮੁਬਾਰਕਬਾਦ ਹੈ ਜੀ ਬੱਸੀ ਪਠਾਣਾ ਦੇ ਲੋਕਾਂ ਨੂੰ, ਸਾਡੇ ਸ਼ਹਿਰ ਦੇ ਨਿਵਾਸੀ ਤੇ ਆਲੇ ਦੁਆਲੇ ਤੋਂ ਪਿੰਡਾਂ ਤੋਂ ਜਿਹੜੇ ਇਸ ਰੋਡ ਤੇ ਨੂੰ ਲੰਘਦੇ ਨੇ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸ਼ਹਿਰ ਦੀ ਤਰੱਕੀ ਦੇ ਲਈ ਹਮੇਸ਼ਾ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਤੇ ਹਮੇਸ਼ਾ ਉਪਰਾਲਾ ਕੀਤਾ ਕਿ ਆਪਾਂ ਸ਼ਹਿਰ ਨੂੰ ਹੋਰ ਵਧੀਆ ਤੇ ਸੋਹਣਾ ਬਣਾਈਏ। ਤੇ ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਬਹੁਤ ਜ਼ਰੂਰੀ ਹੁੰਦੀ ਹੈ ਐਂਟਰੈਂਸ। ਜਿਹੜੀ ਐਂਟਰੈਂਸਾਂ ਸੀਗੀਆਂ ਸਾਡੇ ਸ਼ਹਿਰ ਦੀਆਂ, ਬਹੁਤ ਖਸਤਾ ਹਾਲਤ ਸੀਗੀ, ਮਾੜੀ ਹਾਲਤ ਸੀ, ਜਿਸ ਦੇ ਪਿੱਛੇ ਆਪਾਂ ਨੇ ਨਾਮਦੇਵ ਰੋਡ ਦਾ ਨੀਂਹ ਪੱਥਰ ਰੱਖਿਆ, ਉਹ ਤਾਂ ਬਹੁਤ ਬੁਰਾ ਹਾਲ ਸੀਗਾ। ਤੇ ਇਹ ਵੀ, ਇਹਨੂੰ ਪਹਿਲਾਂ ਜੇਲ੍ਹ ਰੋਡ ਵੀ ਕਹਿੰਦੇ ਸੀਗੇ ਤੇ ਵੱਖ-ਵੱਖ ਨਾਮਾਂ, PNB ਰੋਡ ਕਹਿ ਦਿੰਦੇ ਆ ਤੇ ਗੁਰੂ ਤੇਗ ਬਹਾਦਰ ਮਾਰਗ ਵੀ ਕਹਿ ਦਿੰਦੇ ਆ। ਸੋ ਉਹਦੇ ਮਤਾ ਵੀ ਪਾਇਆ ਹੈ ਚੇਂਜ ਹੋਣ ਦੇ ਲਈ ਨਾਂ, ਚਲੋ ਜੋ ਬਾਅਦ ਦੀ ਗੱਲ ਹੈ, ਜਿਵੇਂ ਵੀ ਹੋਊਗਾ, ਪਰ ਇਹ ਰੋਡ ਦੀ ਬਹੁਤ ਲੋੜ ਸੀਗੀ। ਇਹ ਵੀ ਰੋਡ ਜਿਹੜੀ ਆ 23,73,000 ਰੁਪਏ ਦੀ ਲਾਗਤ ਦੇ ਨਾਲ ਬਣਨੀ ਆ। ਇਹਦਾ ਵੀ 3 ਮਹੀਨੇ ਦਾ ਟਾਈਮ ਹੈਗਾ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਵੀ ਰੋਡ ਜਿਹੜੀ ਆ ਵਧੀਆ ਬਣਾ ਕੇ ਦਿੱਤੀ ਜਾਵੇ। ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਹ ਵੀ ਰੋਡ PWD ਦੇ ਕੋਲ ਸੀ। ਆਪਾਂ ਨੇ ਆਪਣੀ ਸਰਕਾਰ ਆਉਣ ਤੇ ਇਹ ਰੋਡ ਆਪਾਂ ਨੇ ਨਗਰ ਕੌਂਸਲ ਦੇ ਵਿੱਚ ਲਈ ਆ ਤੇ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਦੇ ਤੇ ਕੰਮ ਕਰਾਵਾਂਗੇ। ਤੇ ਮੈਂ ਇਹ ਜ਼ਰੂਰ ਦੱਸਣਾ ਚਾਹੂੰਗਾ ਕਿ ਪਹਿਲਾਂ ਵਾਂਗ ਜਿਵੇਂ ਕਹਿ ਦਈਏ ਕਿ ਅੱਜ ਬਣਦੀ ਹੈ ਤੇ ਦੂਜੇ ਦਿਨ ਖਿੰਡ ਜਾਂਦੀ ਹੈ, ਏਦਾਂ ਦਾ ਕੋਈ ਕੰਮ ਨਹੀਂ ਹੋਊਗਾ। ਜੋ ਵੀ ਹੋਊਗਾ ਲੋਕਾਂ ਦੇ ਸਾਹਮਣੇ ਹੋਊਗਾ, ਲੋਕਾਂ ਦੀ ਕਚਹਿਰੀ 'ਚ ਹੋਊਗਾ। ਮੈਂ ਆਲੇ ਦੁਆਲੇ ਦੁਕਾਨਦਾਰਾਂ ਨੂੰ, ਸ਼ਹਿਰ ਦੇ ਲੋਕਾਂ ਨੂੰ, ਸਾਡੇ ਸਾਥੀਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਨਾਲ ਖੜ ਕੇ, ਨਾਲ ਦੇਖ ਕੇ ਸਾਰਾ ਕੰਮ ਕਰਾਓ। ਠੇਕੇਦਾਰ ਸਾਡੇ ਜਿਹੜੇ ਨੇ, ਮੈਂ ਉਹਨਾਂ ਨੂੰ ਵੀ ਇੱਥੇ ਦੱਸਣਾ ਚਾਹੂੰਗਾ ਕਿ ਕੰਮ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਕਿਉਂਕਿ ਕੰਮ ਸਾਡੇ ਲਈ ਪਹਿਲ ਹੈ। ਤੇ ਅੱਜ ਇਹ ਰੋਡ ਦਾ ਵੀ ਜਿਹੜਾ ਉਦਘਾਟਨ ਕੀਤਾ ਗਿਆ। ਸੋ ਇੱਕ, ਦੋ ਤਿੰਨ ਜਿਹੜੀਆਂ ਐਂਟਰੀਆਂ ਨੇ ਸਾਡੀਆਂ ਕਲੀਅਰ ਹੋ ਗਈਆਂ, ਚਾਰ। MP ਰੋਡ ਵਾਲਾ ਵੀ ਹੋ ਗਿਆ ਸੀਗਾ, IT road ਵਾਲਾ ਉਹ ਬਿਲਕੁਲ ਠੀਕ ਬਣਿਆ ਹੈ। ਹੁਣ ਅਗਲਾ ਜਿਹੜਾ ਰੋਡ ਆ ਉਹ ਬੁੱਗਾ ਮਾੜੀ ਰੋਡ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਲਈ ਵੀ ਕਰਨਾ। ਤੇ ਸ਼ਹਿਰ ਦੀਆਂ ਜਿਹੜੀਆਂ ਐਂਟਰੀਆਂ ਨੇ ਉਹ ਬਿਲਕੁਲ ਬਹੁਤ ਵਧੀਆ ਆਲਾ ਦਰਜੇ ਦੀਆਂ ਬਣਾ ਕੇ ਦੇਵਾਂਗੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇਸ ਕਰਕੇ ਧੰਨਵਾਦ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਹੈ, ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਹਲਕਾ ਬੱਸੀ ਪਠਾਣਾ ਦੇ ਵਿੱਚ। ਸੋ ਸਾਰਿਆਂ ਨੂੰ ਮੈਂ ਫੇਰ ਤੋਂ ਮੁਬਾਰਕਬਾਦ ਦਿੰਦਾ, ਫੇਰ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।